ਇੱਕ ਹੈਰਾਨ ਕਰ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਨੂੰ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ। ਦਰਅਸਲ ਤੁਹਾਨੂੰ ਦੱਸ ਦਈਏ ਕਿ ਇਹ ਵੀਡੀਓ ਉੱਤਰ ਪ੍ਰਦੇਸ਼ ਦੇ ਕੌਸਾਂਬੀ ਜ਼ਿਲ੍ਹੇ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਹਾਈਵੇ ਤੇ ਪੰਜ ਸੌ ਪੰਜ ਸੌ ਦੇ ਨੋਟ ਜਿਹੜੇ ਨੇ ਖਿਲਰੇ ਪਏ ਮਿਲੇ ਨੇ। ਤਾਂ ਲੋਕਾਂ ਦੀ ਭੀੜ ਇਕੱਠੀ ਹੋ ਗਈ ਹੈ। ਲੋਕਾਂ ਦੇ ਵੱਲੋਂ ਪੰਜ ਸੌ ਦੇ ਨੋਟ ਜਿਹੜੇ ਨੇ ਇਕੱਠੇ ਕੀਤੇ ਜਾ ਰਹੇ ਨੇ, ਤਾਂ ਜਿਸ ਦੀ ਵੀਡੀਓ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਇੱਕ ਵਿਅਕਤੀ ਜਿਹੜਾ ਹੈ, ਇੱਕ ਵਪਾਰੀ ਹੈ, ਉਹ ਬਹੁਤ ਵੱਡਾ ਵਪਾਰੀ ਹੈ, ਜਿਸ ਦਾ ਕਿ ਬੈਗ ਜਿਹੜਾ ਹੈ ਲੁਟੇਰਿਆਂ ਦੇ ਵੱਲੋਂ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਉਸ ਦਾ ਬੈਗ ਖੋਹਣ ਕਰਕੇ ਨੀਚੇ ਡਿੱਗ ਜਾਂਦਾ ਹੈ, ਹਾਈਵੇ ਤੇ ਡਿੱਗ ਜਾਂਦਾ ਹੈ, ਜਿਸ ਦੇ ਵਿੱਚ ਉਸਦੇ ਬੈਗ 'ਚ ਪਏ ਜਿਹੜੇ ਨੋਟ ਨੇ ਉਹ ਹਾਈਵੇ ਤੇ ਸੜਕ ਦੇ ਵਿਚਕਾਰ ਖਿੰਡ ਜਾਂਦੇ ਨੇ। ਤਾਂ ਖਿੰਡਣ ਤੋਂ ਬਾਅਦ ਜਿਹੜੇ ਲੋਕ ਨੇ, ਆਸੇ-ਪਾਸੇ ਦੇ ਲੋਕ ਇਕੱਠੇ ਹੋ ਜਾਂਦੇ ਨੇ, ਤਾਂ ਉਹਨਾਂ ਨੋਟਾਂ ਨੂੰ ਚੁੱਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਕੁਝ ਲੋਕ ਜਿਹੜੇ ਨੇ ਇਸ ਦੀ ਵੀਡੀਓ ਬਣਾਉਣੀ ਸ਼ੁਰੂ ਕਰ ਦਿੰਦੇ ਨੇ, ਤਾਂ ਕੁਝ ਜਿਹੜੇ ਲੋਕ ਨੇ ਇੱਥੋਂ ਨੋਟ ਚੁੱਕਣੇ ਸ਼ੁਰੂ ਕਰ ਦਿੰਦੇ ਨੇ। ਤਾਂ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਰਾਤ ਦਾ ਸਮਾਂ, ਰਾਤ ਦੇ ਵਿੱਚ ਜਿਹੜੇ ਲੋਕ ਨੇ ਸੜਕ ਤੇ ਆਵਾਜਾਈ ਵੀ ਹੋ ਰਹੀ ਹੈ, ਤਾਂ ਕੁਝ ਨੌਜਵਾਨ ਜਿਹੜੇ ਨੇ ਸੜਕ ਤੇ ਪਏ ਹੋਏ ਪੈਸੇ ਜਿਹੜੇ ਨੇ ਉਹ ਚੁੱਕ ਰਹੇ ਨੇ, ਤਾਂ ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਹਰ ਕੋਈ ਆਪਣੇ ਹੱਥਾਂ ਦੇ ਵਿੱਚ ਕੁਝ ਪੈਸੇ ਲੈ ਕੇ ਜਾਂਦਾ ਹੋਇਆ ਵਿਖਾਈ ਦੇ ਰਿਹਾ ਹੈ। ਦੱਸ ਦਈਏ ਕਿ ਕਾਰੋਬਾਰੀ ਭਾਵੇਸ਼ ਨੇ ਦੱਸਿਆ ਕਿ ਉਸਦੇ ਕੋਲ ਦੋ ਬੈਗ ਸਨ, ਜਿਨ੍ਹਾਂ ਦੇ ਵਿੱਚ ਲਗਭਗ ਪੰਜ ਲੱਖ ਪੈਂਹਠ ਹਜ਼ਾਰ ਰੁਪਏ ਸਨ, ਤਾਂ ਇੱਕ ਬੈਗ ਜਿਹੜਾ ਸੜਕ ਤੇ ਡਿੱਗ ਪਿਆ ਤੇ ਉਸਦੇ ਕੁਝ ਪੈਸੇ ਬਚ ਗਏ ਨੇ ਅਤੇ ਬਾਅਦ ਦੇ ਵਿੱਚ ਪੁਲਿਸ ਨੇ ਲਗਭਗ ਚਾਰ ਤੋਂ ਪੰਜ ਲੱਖ ਰੁਪਏ ਬਰਾਮਦ ਵੀ ਕੀਤੇ ਨੇ। ਤਾਂ ਇਹ ਜਿਹੜਾ ਬੈਗ ਹੈ ਗੁਜਰਾਤ ਦੇ ਪਾਟਨ ਜ਼ਿਲ੍ਹੇ ਦਾ ਰਹਿਣ ਵਾਲਾ ਭਵੇਸ਼ ਭਾਈ ਜੀਰੇ ਦਾ ਇੱਕ ਬਹੁਤ ਵੱਡਾ ਵਪਾਰੀ ਦੱਸਿਆ ਜਾ ਰਿਹਾ, ਜੋ ਕਿ ਪ੍ਰਯਾਗਰਾਜ ਹੁੰਦੇ ਹੋਏ ਦਿੱਲੀ ਜਾ ਰਿਹਾ ਸੀ। ਤਾਂ ਰਾਤ ਲਗਭਗ ਨੌ ਪੰਤਾਲੀ ਤੇ ਉਸ ਦੀ ਬੱਸ ਕੋਖਰਾਜ ਦੇ ਜੈਸਵਾਲ ਢਾਬੇ ਤੇ ਰੁਕੀ। ਫਿਰ ਦੋ ਬਦਮਾਸ਼ ਆਉਂਦੇ ਨੇ, ਉਸਦੇ ਬੈਗ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਭੱਜਦੇ ਸਮੇਂ ਇੱਕ ਬੈਗ ਜਿਹੜਾ ਹਾਈਵੇ ਤੇ ਡਿੱਗ ਜਾਂਦਾ ਹੈ, ਜਿਸ ਕਾਰਨ ਉਸ ਦੇ ਵਿੱਚ ਰੱਖੇ ਨੋਟ ਸੜਕ ਤੇ ਖਿੰਡ ਗਏ। ਤਾਂ ਇਸ ਦੌਰਾਨ ਕਈ ਲੋਕ ਇਸ ਦੀ ਵੀਡੀਓ ਬਣਾ ਰਹੇ ਨੇ, ਜੋ ਕਿ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਪੰਜ ਸੌ ਪੰਜ ਸੌ ਦੇ ਨੋਟ ਇਕੱਠੇ ਕਰਦੇ ਹੋਏ ਵਿਖਾਈ ਦੇ ਰਹੇ ਨੇ।